ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੱਗੀ ਡੇਅਰੀ ਫਾਰਮ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਜੱਗੀ ਆ ਜੀ।
ਹਾਂਜੀ।
ਸ਼ਹਿਰ ਬਰਨਾਲਾ ਬਾਈ ਜੀ।
ਹਾਂਜੀ।
ਜਿਹੜਾ ਲੁਧਿਆਣਾ ਰੋਡ ਆ ਨਾ ਬਰਨਾਲੇ, ਉਸ ਰੋਡ ਤੋਂ ਰੋਡ ਪੜਦਾ ਸੇਖਾ ਧੂਰੀ ਨੂੰ।
ਹਾਂਜੀ, ਠੀਕ ਆ।
ਉਸ ਰੋਡ ਦੇ ਉੱਤੇ ਆਪਣਾ ਫਾਰਮ ਆਗਾ, ਬੱਤੀਆਂ ਵਾਲੇ ਚੌਂਕ ਤੋਂ ਅੱਧਾ ਕਿਲੋਮੀਟਰ ਸੇਖੇ ਬੰਨੀ ਨੂੰ ਆ ਕੇ।
ਹਾਂਜੀ, ਠੀਕ ਆ ਜੀ।
ਬਾਕੀ ਲੋਕੇਸ਼ਨ ਦਿਖਾ ਦਿਓ ਸਾਹਮਣੇ, ਆਪਣੇ ਮੇਨ ਲੋਕੇਸ਼ਨ ਆ, ਮਤਲਬ ਆ ਲੱਕੜਾਂ ਵਗੈਰਾ ਜਾਂ ਸਾਹਮਣੇ ਪਿਆ ਹੁੰਦਾ ਬਾਹਰ।
ਠੀਕ ਆ। ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ ਹੈਗਾ ਬਾਈ ਜੀ 98153 69107, ਜੱਗੀ ਡੇਅਰੀ ਫਾਰਮ ਬਰਨਾਲਾ।
ਤੇ ਬਾਈ ਆਪਣੇ ਕੋਲ ਕਿੰਨੇ ਨਾਗ ਆ? ਹਾਂਜੀ। ਹਾਂਜੀ,
ਆਪਣਾ YouTube channel ਵੀ ਇਸੇ ਨਾਮ ਤੇ ਚੱਲਦਾ, ਜੱਗੀ ਡੇਅਰੀ ਫਾਰਮ ਬਰਨਾਲਾ ਤੇ ਹੀ।
ਠੀਕ ਆ।
ਤੇ ਆਪਣਾ Facebook page ਤੇ Instagram page ਵੀ ਇਸੇ ਨਾਮ ਤੇ ਹੀ ਆ ਬਾਈ ਜੀ।
ਠੀਕ ਆ। ਹਾਂਜੀ ਬਾਈ।
ਆਪਣੇ ਕੋਲੇ ਹੈਗੀਆਂ ਅੱਜ ਬਾਈ ਜੀ 6 ਗਾਵਾਂ ਨੇ ਤੇ 2 ਝੋਟੀਆਂ ਨੇ।
ਹਾਂਜੀ, ਠੀਕ ਆ। ਹਾਂਜੀ ਦੱਸੋ, ਪਹਿਲੀ ਗਾਂ ਦੀ ਦੱਸੋ ਜਾਣਕਾਰੀ।
ਹਾਂ ਬਾਈ ਜੀ, ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਵੀਰੇ, ਇਹਦੇ 8 ਤੋਂ 10 ਦਿਨ ਬਾਕੀ ਨੇ।
ਹਾਂਜੀ ਹਾਂਜੀ,
22-23 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਸਾਫ ਸੁਥਰੀ ਬਹੁਤ ਆ ਵਹਿੜ।
ਠੀਕ ਆ। ਹਾਂਜੀ,
ਐ ਮੰਨ ਲਓ ਵੀ ਜਿਹੜਾ ਵੀ ਵੀਰ ਲਊਗਾ ਇੱਕ ਮੱਝ ਮੰਨ ਕੇ ਲਊਗਾ, ਹੈ ਵੀ ਮੱਝਾਂ ਦੀ ਤਰ੍ਹਾਂ ਹੀ, ਸਾਊ ਸ਼ਰੀਫ ਪੂਰੀ ਆ, ਮੁੱਠੀ ਵਾਲਾ ਥਣ ਲੱਗਿਆ, ਮੱਝਾਂ ਵਾਲਾ ਹੀ ਥਣ ਲੱਗਿਆ, ਸਮਾਰ ਕੇ ਚੈੱਕ ਕਰਾ ਦਿਓ ਬਾਈ ਜੀ।
ਠੀਕ ਆ। ਠੀਕ ਆ। ਹਾਂਜੀ, ਠੀਕ ਆ।
ਬਾਕੀ ਬੋਡੀ weight ਆ ਜਿਹੜਾ ਉਹ ਬਹੁਤ ਜ਼ਿਆਦਾ ਚੰਗਾ ਗਾ ਗਾਂ ਦਾ, ਕੋਈ ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪਾਸਿਓਂ ਵੀ।
ਹਾਂਜੀ, ਠੀਕ ਆ ਜੀ। ਤੇ ਜੱਗੀ ਕਿੰਨੇ ਦਿਨ ਪਏ ਇਹਦੇ?
ਬਾਈ ਜੀ ਹਫਤਾ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ। ਬਾਕੀ ਕਈ ਵਾਰ ਕੋਈ ਦੂਰ ਦੀ ਬਾਟ ਵਾਲੇ ਵੀਰ ਹੁੰਦੇ ਨੇ, ਉਹ ਜਾ ਕੇ ਇੱਕ ਦੋ ਦਿਨ ਡੰਗਰ ਤੁਹਾਨੂੰ ਪਤਾ ਪਹਿਲਾਂ ਵੀ ਸੂ ਪੈਂਦਾ ਕਈ ਵਾਰ।
ਹਾਂਜੀ ਹਾਂਜੀ, ਕਿਉਂ ਹਿੱਲ ਚੱਲ ਹੋ ਜਾਂਦੀ ਨੇ ਗੱਡੀ 'ਚ।
ਹਾਂ ਬਾਈ, ਬਾੜ ਤਾਂ ਹੰਭਾਈ ਦਿੰਦੀ ਆ, ਕੁਛ ਗਰਮੈਸ਼ ਆ ਹਨਾ।
ਠੀਕ ਆ। ਜੱਗੀ ਬਾਈ ਰੇਟ ਜਮਾ ਖਿੱਚ ਕੇ ਜੇ ਦੱਸ ਦੇ ਬਈ ਯਾਰ।
ਹਾਂ ਬਾਈ ਜੀ, ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਆ ਭੈਣਾਂ ਨੂੰ, ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਚਾਹੇ ਤਾਂ ਆਪਾਂ ਤੋਂ 50 ਕਿਲੋਮੀਟਰ ਦੀ ਪਹੁੰਚ ਕਰਾ ਲੈਣ ਵੀਰੇ, ਚਾਹੇ 2000 ਰੁਪਇਆ ਛੋੜ ਕਰਾ ਲੈਣ, ਇੱਕ ਚੀਜ਼ ਹੀ ਹੋਊਗੀ।
ਹਾਂਜੀ ਹਾਂਜੀ, ਠੀਕ ਆ।
ਠੀਕ ਆ, ਛੋੜ ਕਰਾਉਣੀ ਆ ਤਾਂ ਕਿਰਾਇਆ ਤੁਹਾਡਾ ਹੋਊਗਾ, 75,000 ਦੀ ਵੈੜ ਹੋ ਜੂਗੀ ਬਾਈ ਜੀ ਇਹ।
ਹਾਂਜੀ ਠੀਕ ਹੈ ਜੀ। ਲਓ ਭਰਾ ਗਰਮੀਆਂ ਤੋਂ ਤੋਹਫਾ।
2000 ਰੁਪਇਆ ਛੋੜ ਆ, 73 ਦੀ ਰਹਿ ਜੂਗੀ।
ਠੀਕ ਹੈ ਜੀ।
ਜੇ 75 ਪੂਰਾ ਪਾਉਣਾ ਤਾਂ ਪਹੁੰਚ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੱਗੀ ਦੂਜੀ ਦੀ ਦੱਸੋ ਬੈਠ ਦੀ ਜਾਣਕਾਰੀ।
ਦੂਜੀ ਵੈੜ ਬਾਈ ਜੀ, ਇਹ ਦੋਨੇ ਵੈੜਾਂ ਇੱਕੋ ਹੀ ਏਰੀਆ ਦੀਆਂ ਨੇ, ਰਾਜਸਥਾਨ ਦੀਆਂ ਵੈੜਾਂ ਨੇ, ਜਮਾ ਪਿਓਰ ਗੜ੍ਹ ਰਾਜਸਥਾਨ ਦੀਆਂ ਨੇ।
ਠੀਕ ਆ। ਹਾਂਜੀ
ਜੇ ਕੋਈ ਬੰਦਾ ਸਾਬਤ ਕਰਦੇ ਵੀ ਪੰਜਾਬ ਦੀ ਹਰਿਆਣੇ ਦੀ ਵੈੜ ਹੈਗੀ ਤਾਂ ਆਪਾਂ ਐ ਮੰਨ ਲਓ ਵੀ ਲੱਖ ਰੁਪਇਆ ਇਨਾਮ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਜਮਾ ਪਿਓਰ ਰਾਜਸਥਾਨ ਚੋਂ ਲਈਆਂ ਵੀ ਆਪਣੀ।
ਠੀਕ ਹੈ ਜੀ।
ਇਹਦੇ ਦਿਨ ਦੁਣ ਬਾਈ?
ਦਿਨ ਉਨੇ ਕੁ ਇਹਦੇ ਰਹਿੰਦੇ ਆ ਬਾਈ, ਇੱਕੋ ਹੀ ਘਰੋਂ ਆਈਆਂ ਜੋੜੀ, ਇੱਕੇ ਘਰੋਂ ਆਈ ਹੋਈ ਆ ਇਹ।
ਠੀਕ ਹੈ ਜੀ। ਲਓ ਜੀ, ਹਵਾਨਾ ਦੇਖ ਸਕਦੇ ਹੋ, ਥਣ ਥੁਣ ਲੇਵਾ ਲੂਵਾ ਬਹੁਤ ਸੋਹਣਾ ਕਰਮਾਂ ਵਾਲੀ ਦੇ ਲੱਗਿਆ ਵਾ। ਦੇਖ ਸਕਦੇ ਹੋ ਕੱਦ ਬੈੱਡ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਆ। ਹਾਂ ਬਾਈ ਜੱਗੀ।
ਬਾਕੀ ਬੋਡੀ weight ਜਿਹੜਾ ਇਹਦਾ ਵਹਿੜ ਦਾ ਨਾ ਬਾਈ, ਬਹੁਤ ਜ਼ਿਆਦਾ ਚੰਗਾ, ਥਣ ਲੇਵਾ ਬਹੁਤ ਜ਼ਿਆਦਾ ਸਾਫ਼ ਆ।
ਹਾਂਜੀ। ਠੀਕ ਹੈ ਜੀ।
ਕਲਰ ਪ੍ਰਿੰਟ ਵੀ ਬਹੁਤ ਸੋਹਣਾ ਗਾ।
ਹਾਂਜੀ।
ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ ਬਾਈ ਇਹ।
ਠੀਕ ਆ।
75,000 ਰੁਪਏ ਇਹਦਾ ਹੈਗਾ ਵੀਰੇ।
ਹਾਂਜੀ।
ਜੇ ਕੋਈ ਵੀ ਭੈਣ ਭਰਾ ਜੋੜੀ ਮੰਗਾਉਣੀ ਚਾਹੁੰਦਾ ਹੈਗਾ ਤਾਂ 5000 ਰੁਪਏ ਛੋੜ ਕਰ ਦਿਆਂਗੇ।
ਠੀਕ ਆ।
100 ਕਿਲੋਮੀਟਰ ਦੀ ਚਾਹੇ ਪਹੁੰਚ ਕਰਾ ਲੇ, ਚਾਹੇ 5000 ਰੁਪਏ ਛੋੜ ਕਰਾ ਲੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਵੀ 3 ਨੰਬਰ।
ਹਾਂ, ਜਰਸੀ ਆ ਗਈ ਬਾਈ ਜੀ ਪੰਜਾਬ ਵਾਲੀ।
ਹਾਂਜੀ।
ਜਿਹੜੇ ਵੀਰ ਪੰਜਾਬ ਵਾਲੀ ਜਰਸੀ ਦੇ ਸ਼ੌਕੀਨ ਨੇ।
ਹਾਂਜੀ।
ਬਾਕੀ ਮੀਡੀਅਮ ਕੱਦ ਹੁੰਦਾ ਇਹਨਾਂ ਦਾ ਜਰਸੀਆਂ ਦਾ ਬਾਈ ਜੀ, ਕੋਈ ਬੜਾ ਵੱਡਾ ਕੱਦ ਕਾਠ ਨਹੀਂ ਹੁੰਦਾ।
ਠੀਕ ਆ।
ਟੌਪ ਦੀ ਵਹਿੜ ਹੈ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਆ।
ਆ ਜਾ ਪੁੱਤਰ ਆ ਜਾ। ਸਾਫ ਸੁਥਰੀ ਵੀ ਬਹੁਤ ਜ਼ਿਆਦਾ ਹੈਗੀ।
ਠੀਕ ਆ। ਲਓ ਜੀ, ਲੈ ਅਡਰ ਕੁਆਟਰ ਦੇਖ ਸਕਦੇ ਹੋ, ਲੇਵਾ ਲੂਵਾ।
ਇਹਦਾ 67,000 ਰੁਪਇਆ ਮੁੱਲ ਆ ਬਾਈ ਜੀ, 65,000 ਦੀ ਹੋ ਜੂਗੀ ਇਹ।
ਠੀਕ ਆ ਜੀ, 67,000।
ਹਾਂ ਜੀ, ਪੂਰਾ ਸਾਫ ਸੁਥਰਾ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਭੋਰਾ ਵੀ ਬਾਈ।
ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਫੇਰ ਚੈੱਕ ਕਰ ਸਕਦੇ ਹੋ। ਲਓ ਜੀ।
ਆ ਜਿਹੜੀ ਜਾਕੇ ਜੇ ਤੁਰਦੀ ਐ, ਸਾਡੇ ਕੁੰਡਿਆਂ ਤੇ ਨਿਗਾਹ ਮਰਵਾ ਦੀ ਬਾਈ, ਆ ਕੁੰਡੇ ਨੇ ਥੱਲੇ, ਇਹ ਕੁੰਡਿਆਂ ਕਰਕੇ ਕਈ ਵਾਰ ਜਾਨਵਰ ਪੈਰ ਧਰ ਲੈਂਦਾ ਉੱਤੇ, ਉਹਦਾ ਕਾਰਨ ਹੋ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ, ਉਹਦਾ ਕਰਕੇ ਠੀਕ ਹੈ ਜੀ। ਲਓ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਚੈੱਕ ਕਰ ਸਕਦੇ ਹੋ ਨੇੜੇ ਤੋਂ। ਲਓ ਜੀ।
ਠੰਡੀ ਸੀਲ ਬਰਫ ਵਰਗੀ, ਥਣ ਲੇਵੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ।
ਇਹਦੇ ਮਗਰ ਹੈਗੀ ਆ ਵੱਛੀ ਬਾਈ ਜੀ, ਇਹਦੇ ਮਗਰ ਵੱਛੀ ਆ, ਵੱਛੀ ਉਧਰ ਖੜੀ ਆ, ਕੋਈ ਨਹੀਂ, ਤਾਜੀ ਆ ਬਿਲਕੁਲ, 3 ਕੁ ਦਿਨਾਂ ਦੀ ਸੂਈ ਹੋਈ ਆ ਇਹ।
ਕਿਹੜੀ ਮਗਰ? ਇਹਦੇ ਮਗਰ ਕਿਹੜੀ ਜਰਸੀ?
ਨਹੀਂ ਜੀ, ਇਹ ਵੈੜ ਉਹਦਾ ਆਪਾਂ ਮੁੱਲ ਵੀ ਦੱਸਤਾ, ਉਹ ਗੱਭਣ ਆ ਬਾਈ, ਹਫਤੇ ਦੀ ਕੱਚੀ ਆ।
ਅੱਛਾ ਅੱਛਾ, ਠੀਕ ਆ। ਹਾਂਜੀ, ਉਹ ਹਫ਼ਤੇ ਦੀ ਕੱਚੀ ਆ। ਠੀਕ ਹੈ ਜੀ।
ਹਾਂ, ਆਹ ਵੈੜ ਤਾਜੀ ਸੂਈ ਹੋਈ ਆ ਵੀਰੇ,
ਹਾਂਜੀ,
ਮਗਰ ਹੈਗੀ ਇਹਦੇ ਵੱਛੀ, 15 ਕਿਲੋ ਬੌਹਲੀ ਤਿਆਰ ਆ ਇਹ ਥੱਲੇ।
ਠੀਕ ਆ। 15 ਲੀਟਰ ਬੋਲੀ ਤਿਆਰ। ਤੋਰ ਦੋ ਭਰਾ, ਲੰਮੀ ਤੋਰ ਮਾੜੀ। ਲਓ ਜੀ, ਸੂਈ ਵੀ ਤਾਜ਼ੀ।
ਇਹ ਐ ਮੰਨ ਲਓ ਵੀ ਆਪਾਂ ਗਰਲੈਂਡੋ ਨਸਲ ਕਹਿ ਸਕਦੇ ਆ ਇਹਨੂੰ, ਗਰਲੈਂਡੋ ਜੀ ਪੈਂਦੀ ਆ ਇਹ।
ਹਾਂਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ। ਬੱਸੀ ਭਰਾ ਕਿਹੜੀ ਇਹਦੀ?
ਉਹ ਅੰਦਰ ਖੜੀ ਆ ਵੀਰੇ, ਲਿਆਉਂਦਾ ਮੁੰਡਾ ਕੱਢ ਕੇ ਇੱਧਰ ਕੋਈ।
ਠੀਕ ਆ, ਦਿਖਾ ਦਾਂਗੇ ਜੀ ਬੱਸੀ।
ਇਹਦੀ ਵੱਛੀ ਉਰੇ ਲਈ ਪੁੱਤ ਓਏ, ਉਰੇ ਹੈ ਵੱਛੀ,
ਲਓ ਜੀ, ਬੜਾ ਧੱਕਾ ਕਰ ਦਿਓ ਜੀ। ਲਓ ਜੀ,
ਉਹ ਬੱਚੇ ਦਾ ਕਰਕੇ ਉਧਰ ਨੂੰ ਜਾਂਦੀ ਹੈ।
ਇਹਦਾ ਵੀ ਰੇਟ ਜਮਾ ਜਾਇਜ਼ ਆ,
67,000 ਰੁਪਏ ਇਹਦਾ ਬਾਈ ਜੀ, 2000 ਰੁਪਏ ਛੋੜ ਹੋ ਜੂਗੀ ਵੀਰ ਬਣ ਕੇ।
67,000। ਠੀਕ ਆ।
3 ਘੱਟ ਵਾਲਾ ਜਾਂ 4 ਘੱਟ ਵਾਲਾ ਜਾਂ ਨਾ ਖੇਚਲਾ ਕਰੇ, ਬਸ ਜਿਹੜੀ ਆਪਾਂ ਛੋੜ ਕਹੀ ਆ ਉਹੀ ਹੋਊਗੀ ਵੀਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਆ।
ਮਗਰ ਭਰਾ ਬੱਸੀ ਦੀ ਕੋਈ ਗੱਲ ਨਹੀਂ, ਦਿਖਾ ਦਾਂਗੇ।
ਹਾਂਜੀ
ਠੀਕ ਹੈ। ਆ ਬੱਸੀ ਵੀਰੇ।
ਹਾਂਜੀ, ਆਹ ਵੱਛੀ ਆ ਬਾਈ ਜੀ, ਅੱਜ 3 ਦਿਨ ਸੂਈ ਨੂੰ ਹੋਏ ਨੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਬੱਸੀ ਬਹੁਤ ਸੋਹਣੀ ਹੈ। ਠੀਕ ਹੈ ਜੀ।
ਹਾਂਜੀ ਬਈ, ਦੱਸੋ ਅਗਲੀ ਵੈੜ ਦੀ ਜਾਣਕਾਰੀ।
ਹਾਂ ਬਾਈ ਜੀ, ਜਿਹੜੀ ਆ ਲਾਲ ਰੰਗ ਦੀ ਵਹਿੜ ਆਪਾਂ ਦਿਖਾਈ ਜਾਂਦੇ ਆ, ਇਹਦੇ ਮਗਰ ਬੱਚਾ ਬਾਈ ਜੀ ਇੱਧਰਲਾ।
ਠੀਕ ਹੈ।
ਕੋਈ ਵੀ ਵੀਰ ਐ ਨਾ ਸਮਝੇ ਵੀ ਬੱਚਾ ਡੱਬਾ ਗਾ, ਗਾਂ ਲਾਲ ਆ ਗਈ। ਪ੍ਰੋਪਰ ਵੀਡੀਓ ਆਪਣੇ ਕੋਲੇ।
ਠੀਕ ਹੈ ਜੀ।
ਸੂੰਦੀ ਤੱਕ ਦੀ ਵੀਡੀਓ ਆ।
ਠੀਕ ਆ।
ਹਰ ਇੱਕ ਚੀਜ਼ ਦਿਖਾਵਾਂਗੇ।
ਹਾਂਜੀ।
ਕਈ ਵਾਰ ਕੋਈ ਭੈਣ ਭਰਾ ਕਹਿੰਦੇ ਆ ਵੀ ਬੱਚਾ ਡੱਬਾ ਗਾ, ਗਾਂ ਲਾਲ ਆ ਗਈ।
ਹਾਂਜੀ, ਠੀਕ ਆ।
ਕਿਉਂਕਿ ਅੱਜ ਕੱਲ ਟੀਕੇ ਟੂਕੇ ਦੇ ਬੱਚੇ ਹੁੰਦੇ ਆ ਬਈ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ। ਜੱਗੀ ਬਾਈ, ਇਹਦਾ ਦੁੱਧ ਉਹੀ ਆ ਜਿਹੜੀ ਮੱਝਾਂ ਵਰਗਾ ਆਉਂਦਾ ਉਹੀ?
ਹਾਂ ਬਾਈ, ਬਿਲਕੁਲ ਮੱਝਾਂ ਵਰਗਾ ਦੁੱਧ ਆ, ਚਵਾਈ ਦੀ ਬਿਲਕੁਲ ਠੰਡੀ ਆ, ਕੋਈ ਵੀ ਭੈਣ ਜਿਵੇਂ ਮਰਜ਼ੀ ਚੋ ਲੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਆ। ਤੇ ਰੇਟ ਜੱਗੀ ਦਾ ਜਾਇਜ਼ ਆ?
ਹਾਂ ਬਾਈ ਜੀ, ਇਹਨਾਂ ਦਾ ਰੇਟ ਆ ਵੀਰੇ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ।
ਹਾਂਜੀ।
57,000 ਦੀ ਵਹਿੜ ਦੇ ਦਾਂਗੇ, 2000 ਰੁਪਏ ਛੋੜ ਤੇ 55,000 ਰੁਪਏ ਦਾ ਲੈ ਲਾਂਗੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਬਾਈ ਇਹਦੇ?
ਦੁੱਧ ਬਾਈ ਜੀ ਹੁਣ 13 14 ਕਿਲੋ ਬੌਹਲੀ ਹੋਊਗੀ, ਦੁੱਧ 16 17 ਕਿਲੋ ਖੁੱਲਾ ਹੀ ਪਾ ਦੂਗੀ ਆਰਾਮਦਾਰੀ ਦਾ।
ਬਾਕੀ ਸੇਵਾ ਦਾ।
ਬਾਕੀ ਸੇਵਾ ਦਾ।
ਠੀਕ ਹੈ ਜੀ। ਹਾਂ, ਅਗਲੀ ਤੇ ਦੱਸੋ ਜਾਣਕਾਰੀ।
ਇਹਦੇ ਮਗਰ ਹੈਗੀ ਆ ਵੱਛੀ ਵੀਰੇ।
ਹਾਂਜੀ।
ਆ ਵੱਛੀ ਦਿਖਾ ਦਿਓ ਜੀ, ਮਗਰ ਖੜੀ ਆ।
ਆ ਬੱਸੀ, ਠੀਕ ਹੈ ਜੀ।
ਥਣ ਲੇਵੇ ਦੀ ਬਹੁਤ ਸਾਫ ਆ ਗਾਂ।
ਹਾਂਜੀ।
ਹੁਣ 15 16 ਕਿਲੋ ਹੋਊ ਦੁੱਧ ਦੇ ਥੱਲੇ ਤਿਆਰ।
ਠੀਕ ਹੈ ਜੀ।
ਇਹਦਾ ਮੁੱਲ ਹੈਗਾ ਬਾਈ ਜੀ 65,000 ਰੁਪਿਆ।
ਇਹਦਾ 65,000 ਜੀ?
ਹਾਂ।
ਠੀਕ ਆ, ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ।
2000 ਰੁਪਿਆ ਛੋੜ, 63,000 ਦੀ ਹੋ ਜੂਗੀ।
ਠੀਕ ਹੈ ਜੀ। ਮਗਰ ਇਹਦੇ ਬੱਸੀ?
ਹਾਂ ਜੀ, ਮਗਰ ਇਹਦੇ ਵੱਛੀ ਆ ਬਾਈ ਜੀ, ਵੱਛੀ ਆ ਖੜੀ ਸਾਹਮਣੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਚਲੋ।
ਇਦੋਂ ਅੱਗੇ ਆਪਣੇ ਕੋਲੇ ਆ ਦੋ ਮੱਝਾਂ ਆ ਗਈਆਂ ਵੀਰੇ।
ਹਾਂਜੀ।
ਆ ਮੱਝ ਥੱਲੇ 8 ਕਿਲੋ ਦੁੱਧ ਆ ਵੀਰੇ।
ਹਾਂਜੀ।
ਸੂਈ ਨੂੰ ਇਹਨੂੰ 15 18 ਦਿਨ ਹੋ ਗਏ ਹੋਣਗੇ, ਮਹੀਨਾ ਮੰਨ ਲਓ।
ਹਾਂਜੀ।
ਇਹ ਡੂਢ ਮਹੀਨਾ ਪਹਿਲਾਂ ਸੂਪੀ ਸੀ ਬਾਈ।
ਓਕੇ।
ਜੇਰ ਜੱਪੇ ਦੀ ਬਿਲਕੁਲ ਸਾਫ਼ ਆ ਗਈ, ਕੋਈ ਗੰਦ ਮੰਦ ਨਹੀਂ ਮਾਰਦੀ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
8 ਕਿਲੋ ਦੁੱਧ ਕੋਈ ਵੀ ਭੈਣ ਭਰਾ ਆਪਣੇ ਕੋਲੋਂ ਨਾਪ ਕੇ ਲਿਜਾ ਸਕਦਾ ਹੈਗਾ।
ਠੀਕ ਆ। ਰੇਟ ਜੱਗੀ?
62,000 ਰੁਪਿਆ ਬਾਈ ਜੀ, 60,000 ਦੀ ਹੋ ਜੂਗੀ।
60,000, ਠੀਕ ਹੈ ਜੀ। ਅਗਲੀ?
ਇਹ ਤੋਂ ਅੱਗੇ ਆ ਮੱਝ ਆ ਗਈ ਬਾਈ ਜੀ, 5 ਮਹੀਨਿਆਂ ਦੀ ਗੱਭਣ।
ਹਾਂਜੀ।
ਸਿੰਗ ਸੁੰਗ ਪੂਰੀ ਟੌਪ ਕਲਾਸ ਆ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਹਾਂਜੀ।
ਫਲਵੈਰੀ ਜ਼ਰੂਰ ਹੈਗੀ ਇਹਦੇ।
ਠੀਕ ਆ।
ਕਿਉਂਕਿ ਜਿਹੜਾ ਡੈਰੀ ਵਾਲਾ ਜਾਂ ਕੋਈ ਵਪਾਰੀ ਆ, ਉਹ ਨਹੀਂ ਬਾਈ ਫਲਵੈਰੀ ਦਾ ਕੋਈ ਚੱਕਰ ਮੰਨਦਾ ਹੁੰਦਾ।
ਹਾਂਜੀ।
ਇਹ ਆਪਾਂ ਇੱਕ ਆਮ ਜ਼ਿਮੀਂਦਾਰ ਪਰਿਵਾਰ ਹੁੰਦੇ ਆ, ਉਹ ਮੰਨਦੇ ਹੁੰਦੇ ਆ ਚੀਜ਼ ਨੂੰ।
ਠੀਕ ਆ।
ਇਹ ਥੱਲੇ 4 ਕਿਲੋ ਦੁੱਧ ਹੈਗਾ, 5 ਵੀ ਹੋ ਸਕਦਾ, 4 ਕਿਲੋ ਖੁੱਲਾ ਹੀ ਆ ਮਤਲਬ।
ਠੀਕ ਆ।
ਚਾਹੇ ਚਾਰ ਟਾਈਮ ਚੋ ਕੇ ਲੈ ਜੇ ਆਪਣੇ ਕੋਲੇ ਬੰਦਾ, 5 ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ ਦੇ ਦਾਂਗੇ। 57,000 ਰੁਪਏ ਮੁੱਲ ਆ, 55 ਦੀ ਹੋ ਜੂਗੀ।
55 ਦੀ। ਲਓ ਭਰਾ, ਤੋਕੜ ਗੱਭਣ ਮੱਝ ਬਹੁਤ ਸੁਨੱਖੀ ਆ, ਦੇਖ ਸਕਦੇ ਹੋ ਭਰਾ ਸਿੰਗ ਸੁੰਗ ਤੇ ਦੁੱਧ ਬਾਈ ਕਹਿੰਦਾ ਠੀਕ ਹੈ ਜੀ।
ਨਵਾ ਦੇ ਇਹਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਵੀਡੀਓ ਦੇਖਣ ਦੀ ਖਾਤਰ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.